ਜਲੰਧਰ ਦਿਹਾਤੀ ਪੁਲਿਸ ਨੇ ਨਕੋਦਰ ਵਿੱਚ ਖਾਲਿਸਤਾਨੀ ਨਾਅਰੇ ਲਿਖਣ ਤੇ ਪੋਸਟਰ ਚਿਪਕਾਉਣ ਦੇ ਮਾਮਲੇ ਵਿੱਚ 3 ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਜ਼ਿਲ੍ਹਾ ਦਿਹਾਤੀ ਦੇ ਐਸਐਸਪੀ ਹਰਵਿੰਦਰ ਸਿੰਘ ਵਿਰਕ ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਦੀ ਪਛਾਣ ਬੀਰ ਸੁਖਪਾਲ, ਤੇਜਪਾਲ ਸਿੰਘ ਤੇ ਕਾਰਤਿਕ ਵਜੋਂ ਹੋਈ ਹੈ। ਉਹਨਾਂ ਕਿਹਾ ਕਿ ਇਹਨਾਂ ਤਿੰਨਾਂ ਦੀ ਉਮਰ 19-19 ਸਾਲ ਹੈ। ਬੀਰ ਸੁਖਪਾਲ ਨੈਸ਼ਨਲ ਕਾਲਜ ਤੇ ਕਾਰਤਿਕ ਡੀਏਵੀ ਕਾਲਜ ਦਾ ਵਿਦਿਆਰਥੀ ਹੈ, ਜਦਕਿ ਤੇਜਪਾਲ ਸਿੰਘ ਪ੍ਰਾਈਵੇਟ ਤੌਰ ਤੇ ਬੀਏ ਕਰ ਰਿਹਾ ਹੈ ਤੇ ਆਨਲਾਈਨ ਸੇਲ ਪਰਚੇਜ਼ ਦਾ ਕੰਮ ਕਰਦਾ ਹੈ। ਵਿਰਕ ਨੇ ਦੱਸਿਆ ਕਿ ਇਸ ਮਾਮਲੇ ਵਿੱਚ ਅਮਰੀਕਾ ਦੇ ਰਹਿਣ ਵਾਲੇ ਅੱਤਵਾਦੀ ਗੁਰਪਤਵੰਤ ਸਿੰਘ ਪੰਨੂ ਤੇ ਕੈਨੇਡਾ ਵਿੱਚ ਰਹਿਣ ਵਾਲੇ ਬਲਕਰਨ ਸਿੰਘ ਤੇ ਉਸ ਦੇ ਚਾਚੇ ਦੇ ਮੁੰਡੇ ਜਸਕਰਨਪ੍ਰੀਤ ਸਿੰਘ ਨੂੰ ਵੀ ਨਾਮਜ਼ਦ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਇਹਨਾਂ ਤਿੰਨਾਂ ਦੀ ਗ੍ਰਿਫਤਾਰੀ ਕੀਤੀ ਜਾਣੀ ਬਾਕੀ ਹੈ। ਵਿਰਕ ਨੇ ਦੱਸਿਆ ਕਿ ਗੁਰਪਤਵੰਤ ਸਿੰਘ ਪੰਨੂ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਅਜਿਹੀਆਂ ਗਤੀਵਿਧੀਆਂ ਕਰਵਾ ਰਿਹਾ ਹੈ। ਜ਼ਿਕਰਯੋਗ ਹੈ ਕਿ ਇਹਨਾਂ ਨੌਜਵਾਨਾਂ ਨੇ 13 ਤੇ 14 ਫਰਵਰੀ ਦੀ ਅੱਧੀ ਰਾਤ ਨੂੰ ਨਕੋਦਰ ਵਿੱਚ ਖਾਲਿਸਤਾਨ ਦੇ ਨਾਅਰੇ ਲਿਖੇ ਤੇ ਪੋਸਟਰ ਚਿਪਕਾਏ ਸਨ।
ਪੰਨੂ ਦਾ, ਅੱਗੇ ਬਲਕਰਨ ਸਿੰਘ ਦਾ। ਬਲਕਰਨ ਸਿੰਘ ਨੇ ਆਪਣੇ ਜਿਹੜੇ ਇਹ ਮੋਡਿਊਲ ਡਿਫਰੈਂਟ ਸੀ, ਇਹ ਮੋਡਿਊਲ ਉਹਦੇ ਨਾਲ ਤਿਆਰ ਕਰਕੇ ਇਹਨਾਂ ਤੋਂ ਵੀ ਜਿਹੜਾ ਕਰਵਾਇਆ ਕੰਮ। ਤਾਂ ਇਸ ਤਰੀਕੇ ਦੇ ਹੋਰ ਵੀ ਕਿੰਨੇ ਬਲਕਰਨ ਨੇ ਜਿਹੜੇ ਜਾਂ ਇਹਨਾਂ ਨੇ ਗੁਰਪਤਵੰਤ ਨੇ ਮੋਡਿਊਲ ਤਿਆਰ ਕੀਤੇ ਆ ਜਾਂ ਹੋਰ ਉਸ ਜਿੰਨੀ ਕੁ ਮੁੱਢਲੀ ਪੁੱਛਗਿੱਛ ਦੇ ਵਿੱਚ ਆਇਆ ਹੋਇਆ, ਇਹਨਾਂ ਦਾ ਰਿਮਾਂਡ ਵੀ ਲਿਆ ਜਾਊਗਾ। ਡਿਟੇਲ ਦੇ ਵਿੱਚ ਜਿਹੜੀ ਹੈਗੀ ਇਹਨਾਂ ਦੀ ਅੱਗੇ ਤਹਿ ਤੱਕ ਜਾਵਾਂਗੇ। ਜਿਹੜੀਆਂ ਅਪਡੇਟਸ ਹੋਣਗੀਆਂ, ਉਹ ਤੁਹਾਡੇ ਨਾਲ ਜਿਹੜੀਆਂ ਨੇ ਜਲਦੀ ਸ਼ੇਅਰ ਕਰਾਂਗੇ। ਇਹਨੂੰ ਅਸੀਂ ਡੀਪਲੀ ਜਦੋਂ ਇਨਵੈਸਟੀਗੇਟ ਕਰਾਂਗੇ।